ਦੋਸਤੋ, welcome to my channel MK Technical Mind। ਹਾਂਜੀ ਦੋਸਤੋ, ਇੱਕ ਆ ਟਰੈਕਟਰ ਵਾਲਾ ਐਂਪਲੀਫਾਇਰ ਤਿਆਰ ਕਰਨ ਲੱਗਿਆ ਜੀ। Salcon ਦੀ ਪਲੇਟ ਆ 4440 ਦੀ, ਨੋਬਾਂ ਇਹਦੀਆਂ ਲੱਗਣਗੀਆਂ ਤੇ ਟੋਨ ਲੱਗੇਗੀ। ਆ ਲੌਕ ਹੈ ਇਹਦਾ ਬਾਕਸ ਦਾ, ਨਾਲ USB ਲਗਾਵਾਂਗੇ ਅੰਦਰਲੀ ਸਾਈਡ ਤੇ ਜੀ, ਮੂਹਰੇ ਲੌਕ ਲੱਗ ਜਾਣਾ ਇਹਦੇ। ਤੇ ਇਹਦੇ ਵਿੱਚ ਤਾਂ ਬਲੂਟੁੱਥ ਪੈਨਲ ਹੈਗਾ। ਖੋਲ੍ਹ ਕੇ ਦਿਖਾਉਣਾ ਮੈਂ, ਕਿਉਂਕਿ ਇੱਕ ਹੱਥ ਦੇ ਵਿੱਚ ਮੋਬਾਈਲ, ਇਸ ਕਰਕੇ ਡੱਬੀ ਖੁੱਲ੍ਹ ਨਹੀਂ ਰਹੀ। ਆਹ ਲਓ, ਆਹ ਇਹਦਾ ਪੈਨਲ ਤੇ ਰਿਮੋਟ ਆਗਾ ਨਾਲ, ਤੇ ਇਹਦੇ 'ਚ ਲੱਗੂ USB card connector, ਜਾਣੀ ਕਿ ਅੰਦਰਲੇ ਪਾਸੇ ਵੀ ਕੋਈ ਪੈਨ ਡਰਾਈਵ ਅੰਦਰ ਲਗਾ ਕੇ ਲੌਕ ਲਗਾਉਣਾ ਹੋਵੇ, ਵੀ ਬਾਹਰ ਕੱਢ ਨਾ ਸਕੇ ਕੋਈ। ਤਾਂ ਇਹਦੀ ਫਿਟਿੰਗ ਕਰਦਾ ਜੀ ਇੱਕ ਇੱਕ ਕਰਕੇ, ਤੁਹਾਨੂੰ ਉਸ ਤੋਂ ਬਾਅਦ ਦਿਖਾਊਂਗਾ ਇਹਦੀ ਟੈਸਟਿੰਗ ਜੀ। ਇਹ ਟੋਨਾਂ ਦੋ ਤਾਂ ਪਹਿਲਾਂ ਲੱਗੀਆਂ ਹੋਈਆਂ ਸੀ ਕੰਪਨੀ ਵੱਲੋਂ, ਇੱਕ ਟੋਨ ਹੋਰ ਲਗਾਤੀ ਜੀ ਵੋਲੀਅਮ ਵਾਲੀ, ਤੇ ਇਹਦਾ ਕਨੈਕਟਰ ਲਗਾਤਾ ਜੀ, ਯਾਨੀ ਕਿ ਆਡੀਓ ਵਾਲਾ ਕਨੈਕਟਰ। ਤੇ ਆ ਸਾਰੇ ਜਿੰਨੇ ਵੀ ਇਹਦੇ ਕਨੈਕਸ਼ਨ ਸੀਗੇ, ਸਾਰੇ ਗਲੂ ਗਨ ਨਾਲ ਪੱਕੇ ਕਰਤੇ ਵੀ ਝਟਕਾ ਲੱਗਣ ਨਾਲ ਕਨੈਕਸ਼ਨ ਕਰੈਕ ਨਾ ਹੋਵੇ ਕੋਈ ਵੀ। ਤੇ ਇੱਕ ਆ USB panel ਸੀਗਾ ਜੀ, ਇਹਨਾਂ ਕਨੈਕਸ਼ਨ ਕਰ ਦਿੱਤੇ ਜੀ ਆ ਦੂਜੇ USB ਵਾਸਤੇ, ਜਿਹੜਾ ਅੰਦਰਲੇ ਪਾਸੇ ਲਾਉਣਾ ਹੈਗਾ। ਦੋਸਤੋ, ਇਹਦਾ ਜਿਹੜਾ ਬੋਰਡ ਸੀਗਾ ਜੀ, ਕੈਬਨਿਟ ਦੇ ਵਿੱਚ ਕੱਸਤਾ ਜੀ। ਬਾਸ ਟ੍ਰੇਬਲ ਤੇ ਵੋਲੀਅਮ ਦੀਆਂ ਟੋਨਾਂ ਲੱਗ ਚੁੱਕੀਆਂ ਨੇ ਤੇ ਆਹ ਆਡੀਓ ਕਨੈਕਸ਼ਨ ਕਰ ਰਹੇ ਹਾਂ ਤੇ ਆਹ ਸਪੀਕਰ ਵਾਲੀਆਂ ਤਾਰਾਂ ਵੀ ਕੱਢਤੀਆਂ ਜੀ ਤੇ ਬੈਟਰੀ ਤਾਰ ਵੀ ਕੱਢਤੀ ਜੀ ਬਾਹਰ। ਤੇ ਇਸ ਤੋਂ ਬਾਅਦ ਮੂਹਰੇ ਦਾ ਬਲੂਟੁੱਥ ਪੈਨਲ ਲਗਾਉਣਾ ਜੀ ਤੇ ਇੱਕ ਇਧਰ ਲੌਕ ਨਾਲ ਲਾ ਕੇ USB ਵਾਲਾ ਕਨੈਕਟਰ ਲਗਾਉਣੇ ਜੀ। ਲਓ ਜੀ ਦੋਸਤੋ, ਇਹਦੀ ਫਿਟਿੰਗ ਕੰਪਲੀਟ ਹੋ ਚੁੱਕੀ ਹੈ ਜੀ। ਇਹਦਾ ਪੈਨਲ ਵੀ ਲਗਾਤਾ ਜੀ, ਟੋਨਾਂ ਵੀ ਲਗਾਤੀਆਂ ਸਾਰੀਆਂ ਜੀ। ਤੇ ਹੁਣ ਤੁਹਾਨੂੰ ਟੈਸਟਿੰਗ ਦਿਖਾਉਣਾ ਇਸ ਤੋਂ ਬਾਅਦ ਜੀ ਮੈਂ। ਇਹਦੀ ਵਾਇਰਿੰਗ ਕੰਪਲੀਟ ਕਰਤੀ ਜੀ, ਫਿਟਿੰਗ ਸਾਰੀ ਹੋ ਚੁੱਕੀ ਹੈ ਜੀ, ਪੈਨਲ ਚੱਲ ਪਿਆ ਜੀ ਇਹਦਾ ਤੇ ਓਕੇ ਜੀ ਬਿਲਕੁਲ।